ਇਹ ਵੀਡੀਓ ਦੇਖੋ ਜੀ ਇੱਕ ਵਾਰੀ। ਜਿਹੜੇ ਲੋਕਾਂ ਨੂੰ ਭੁਲੇਖੇ ਨੇ ਨਾ ਇੰਡੀਆ 'ਚ ਬੈਠ ਕੇ ਕਿ ਕੈਨੇਡਾ ਦੇ ਵਿੱਚ ਜੀ ਸਾਰਾ ਕੁਝ ਹੀ ਬਹੁਤ ਵਧੀਆ ਹੈ, ਸਾਰੇ ਲੋਕ ਹੀ ਬਹੁਤ ਖੁਸ਼ਹਾਲ ਨੇ ਤੇ ਜ਼ਿੰਦਗੀ ਬਹੁਤ ਵਧੀਆ ਸਾਰਿਆਂ ਦੀ ਉੱਥੇ, ਇਦਾਂ ਦਾ ਕੁਝ ਵੀ ਨਹੀਂ ਹੈ। ਇੰਡੀਆ ਵਿੱਚ ਵੀ ਤੁਸੀਂ ਦੇਖਿਆ ਹੋਣਾ ਜੀ ਕਿ ਕੂੜੇ ਦੇ ਵਿੱਚੋਂ ਜਿਹੜੇ ਵਿਚਾਰੇ ਭੁੱਖੇ ਭਾਣੇ ਨੇ, ਕੁਛ ਨਾ ਕੁਛ ਲੱਭਦੇ ਫਿਰਦੇ ਨੇ ਕਿ ਉਹਨਾਂ ਦਾ ਕੁਛ ਬਣ ਜਾਏ, ਕੁਛ ਪੈਸੇ ਬਣ ਜਾਣ ਕੁਛ ਚੀਜ਼ ਵੇਚ ਕੇ। ਕੈਨੇਡਾ ਵਿੱਚ ਵੀ ਇਹੀ ਹਾਲ ਹੈ। ਡਸਟਬਿਨ ਉੱਥੇ ਥੋੜ੍ਹੇ ਓਪਨ ਨੇ, ਥੋੜ੍ਹੇ ਖੁੱਲ੍ਹੇ ਨੇ, ਇੱਥੇ ਥੋੜ੍ਹੇ ਬੰਦ ਡਸਟਬਿਨ ਨੇ। ਇੱਥੇ ਦੇਖੋ, ਇੱਕ ਬਜ਼ੁਰਗ ਲੇਡੀ ਹੈ, ਇਹ ਬੋਤਲਾਂ ਇਕੱਠੀਆਂ ਕਰਦੀ ਪਈ ਹੈ। ਇੱਥੇ ਸਿਸਟਮ ਹੁੰਦਾ ਕਿ ਬੋਤਲਾਂ ਨੂੰ ਆਪਾਂ ਵੇਚ ਦਿੰਦੇ ਹਾਂ ਜਾ ਕੇ ਰੀਸਾਈਕਲਿੰਗ ਵਾਲਿਆਂ ਨੂੰ, ਤੇ ਉਹ ਬੋਤਲ ਦੇ ਤੁਹਾਨੂੰ ਵੀਹ ਸੈਂਟ, ਤੀਹ ਸੈਂਟ, ਇੱਕ ਡਾਲਰ ਤੱਕ ਮਿਲ ਜਾਂਦਾ ਹੈ। ਤੇ ਦੇਖੋ ਜੀ, ਲੋਕੀ ਇੱਥੇ ਵੀ ਕਿਸ ਤਰ੍ਹਾਂ ਆਪਣਾ ਗੁਜ਼ਾਰਾ ਕਰਨ ਲਈ ਕੀ ਕੁਝ ਕਰਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਦੁਨੀਆ ਸਾਰੀ ਜਗ੍ਹਾ ਐਸੀ ਤਰ੍ਹਾਂ ਚੱਲਦੀ ਹੈ। ਇਹ ਨਾ ਸੋਚੋ ਕਿ ਕੈਨੇਡਾ ਬਹੁਤ ਵਧੀਆ ਤੇ ਅਮਰੀਕਾ ਬਹੁਤ ਵਧੀਆ। ਸਭ ਪਾਸੇ ਮਿਹਨਤ ਕਰਨੀ ਪੈਂਦੀ ਹੈ, ਕੋਈ ਕਿਸ ਤਰੀਕੇ ਨਾਲ ਕਰਦਾ, ਕੋਈ ਕਿਸ ਤਰੀਕੇ ਨਾਲ ਕਰਦਾ, ਤੇ ਖੁਸ਼ਹਾਲੀ ਕਿਤੇ ਵੀ ਨਹੀਂ ਹੈਗੀ। ਬਸ ਸਾਫ਼ ਸਫਾਈ ਦੇਖਣ ਨੂੰ ਜ਼ਰੂਰ ਹੈ, ਮਗਰ ਇਹ ਨਾ ਸੋਚੋ ਕਿ ਸਾਫ਼ ਸਫਾਈ ਨਾਲ ਖੁਸ਼ਹਾਲੀ ਤੇ ਪੈਸਾ ਆ ਜਾਂਦਾ ਲੋਕਾਂ ਕੋਲ। ਸਤਿ ਸ਼੍ਰੀ ਅਕਾਲ ਜੀ।